ਹਾਂਜੀ ਦੋਸਤੋ, ਕੀ ਹਾਲ ਚਾਲ? I hope ਤੁਸੀਂ ਸਾਰੇ ਵਧੀਆ ਹੋਵੋਗੇ ਤੇ ਸਵਾਗਤ ਹੈ ਤੁਹਾਡਾ ਨਵੇਂ ਵਲੌਗ ਵਿੱਚ। ਤੇ ਹੁਣ ਮੈਂ ਉੱਠ ਗਿਆ, ਤਿਆਰ ਹੋ ਗਿਆ ਜਿਮ ਜਾਣ ਨੂੰ, ਤਾਂ ਚੱਲਦੇ ਹਾਂ। ਹਾਂਜੀ ਗਾਇਸ, ਪਹੁੰਚ ਗਿਆ ਜਿਮ ਤੇ ਚੱਲਦੇ ਹਾਂ ਅੰਦਰ, ਵਰਕਆਊਟ ਕਰਦੇ ਹਾਂ। ਤੇ ਵਧੀਆ ਹੀ ਹੋ ਰਿਹਾ, ਡੇਲੀ ਰੂਟੀਨ ਬਣਿਆ ਵਾ ਤੇ ਚੱਲਦੇ ਹਾਂ। ਤੇ ਹਾਂਜੀ ਗਾਇਸ, ਹੁਣ ਵਰਕਆਊਟ ਹੋ ਗਈ ਹੈ ਕੰਪਲੀਟ ਤੇ ਟਾਈਮ ਹੋ ਗਿਆ, 7 ਵੱਜ ਗਏ ਨੇ ਤੇ ਚੱਲਦੇ ਹਾਂ ਹੁਣ ਘਰਾਂ ਨੂੰ। ਹਾਂਜੀ ਗਾਇਸ, ਪਹੁੰਚ ਗਿਆ ਜਿਮ ਤੋਂ ਘਰੇ ਤੇ ਟਾਈਮ ਹੋ ਗਿਆ ਹੈ, ਹੁਣ ਟਾਈਮ ਹੋ ਗਿਆ ਹੈ 8 ਵੱਜ ਗਏ ਨੇ। ਤੇ ਅੱਜ ਮੌਸਮ ਵੀ ਬੱਦਲ ਹੋ ਰਹੇ ਨੇ ਤੇ 3 ਦਿਨ ਤੋਂ ਪਾਣੀ ਵੀ ਨਹੀਂ ਆਇਆ, ਅੱਜ ਵੀ, ਕੱਲ੍ਹ ਰਾਤ ਵੀ ਨਹੀਂ ਆਇਆ, ਤਾਂ ਪਾਣੀ ਤੋਂ ਬਿਨਾਂ ਬੁਰਾ ਹਾਲ ਹੋਇਆ ਵਾ। ਤਾਂ ਹੁਣ ਕਰਦੇ ਹਾਂ ਵਲੌਗ ਨੂੰ ਕੰਟੀਨਿਊ। ਤੇ ਹਾਂਜੀ ਗਾਇਸ, ਹੁਣ ਟਾਈਮ ਹੋ ਗਿਆ ਹੈ 11 ਵੱਜ ਗਏ ਨੇ ਤੇ ਮੈਂ ਨਹਾ ਵੀ ਲਿਆ। ਤੇ ਬਾਹਰ ਦੇਖੋ ਮੌਸਮ, ਹਵਾ ਚੱਲ ਰਹੀ ਹੈ ਅੱਜ ਵੀ। ਤੇ ਅੱਜ ਵੀ ਕੱਲ੍ਹ ਰਾਤ ਤੋਂ ਲਾਈਟ ਨਹੀਂ ਆਈ ਹੋਈ, ਤਾਂ ਫੋਨ ਡਾਊਨ ਹੋਇਆ ਪਿਆ ਸੀ, ਤਾਂ ਲਗਾਉਂਦੀ ਨੂੰ ਚਾਰਜ ਹੁਣ।
ਗਾਇਸ, ਇਹ ਕਲਿੱਪ ਹੈ, ਇਸ ਤੋਂ ਬਾਅਦ ਮੈਂ ਗਿਆ ਸੀ ਮਾਰਕੀਟ ਵੱਲ, ਕੰਮ ਸੀ ਮੈਨੂੰ, ਤੇ ਫਿਰ ਧੁੱਪ ਸੀ, ਫਿਰ ਕਿਆ ਬਣਾਉਣਾ ਸੀ, ਜ਼ਰੂਰੀ ਕੰਮ ਸੀ।
ਤਾਂ ਹਾਂਜੀ ਗਾਇਸ, ਹੁਣ ਮੈਂ ਆ ਗਿਆ ਸੀ ਉੱਥੇ ਤੋਂ ਤੇ 2 ਵੱਜ ਗਏ ਨੇ ਹੁਣ ਤੇ ਗਰਮੀ ਵੀ ਬਹੁਤ ਸੀ ਬਾਹਰ ਤੇ ਹੁਣ ਲਗਾਉਂਦੇ ਫੋਨ ਨੂੰ ਚਾਰਜ। ਹਾਂਜੀ ਗਾਇਸ, ਹੁਣ ਟਾਈਮ ਹੋ ਗਿਆ ਹੈ 6 ਵੱਜ ਗਏ ਨੇ ਤੇ ਮੈਂ ਜਾਣਾ ਸੀ ਰੀਲ ਸ਼ੂਟ ਕਰਨ ਤੇ ਕੋਈ ਮਿਲਿਆ ਨਹੀਂ ਤੇ ਉੱਧਰ ਜਾਣਾ ਸੀ ਬੱਲੋ Sounkhri ਵਾਲੇ ਤੇ ਹੁਣ ਇੱਦਾਂ ਚੱਲਦੇ ਇਕੱਲੇ ਘੁੰਮ ਕੇ ਆਉਂਦੇ ਆ ਫਿਰ। ਗਾਇਸ ਦੇਖੋ, 6 ਵੱਜ ਰਹੇ ਨੇ, ਫਿਰ ਵੀ ਧੁੱਪ ਪੂਰੀ ਹੈ। ਤਾਂ ਹਾਂਜੀ ਗਾਇਸ, ਹੁਣ ਮੈਂ ਆਇਆ ਇੱਥੇ ਰੁਕਿਆ ਮਾਨਸੇ ਵਾਲੀ ਸੜਕ ਤੇ। ਤੇ ਆਹ ਦੇਖੋ, ਇਹ ਪੂਰਾ ਜੰਗਲ ਹੈ ਸਾਰਾ ਇੱਧਰ ਏਰੀਆ, ਇੱਧਰਲੀ ਸਾਈਡ ਹੀ ਅੱਗੇ ਵੀ, ਤੇ ਅੱਗੇ ਫਿਰ ਮਾਨਸੇ ਵਾਲਾ ਪਿੰਡ ਆ ਜਾਂਦਾ ਹੈ। ਤੇ ਮੈਂ ਇੱਥੇ ਵੈਸੇ ਹੀ ਰੁਕਿਆ ਸੀ ਤੇ ਚੱਲਦੇ ਹੁਣ ਅੱਗੇ ਇੱਧਰ ਚੱਲਦੇ ਹਾਂ ਬੱਲੋ Sounkhri ਵੱਲ ਪਿੱਛੇ।
ਤੇ ਹਾਂਜੀ ਗਾਇਸ, ਹੁਣ ਮੈਂ ਰੁਕਿਆ ਇੱਥੇ ਸਾਧੀ ਘਾਟ ਦਾ ਡੇਰੇ ਨੂੰ ਰਸਤਾ ਜਾਂਦਾ ਜਿਹੜਾ, ਤੇ ਇੱਥੇ ਵੈਸੇ ਹੀ ਰੁਕਿਆ, ਅੱਗੇ ਆ ਗਏ ਸੀ ਕਾਫੀ। ਤੇ ਇੱਥੇ ਅਸੀਂ 3-4 ਸਾਲ ਪਹਿਲਾਂ ਦੀ ਗੱਲ ਹੈ, ਜਦ ਅਸੀਂ ਆਉਂਦੇ ਹੁੰਦੇ ਸੀ ਇੱਥੇ ਦੌੜ ਲਗਾਉਣ। ਤੇ ਇੱਥੇ ਤੱਕਣ ਆਉਂਦੇ ਜੋ ਜਿਹੜਾ ਤੁਹਾਨੂੰ ਦਿਖਾ ਲਿਆ ਮਾਨਸੇ ਵਾਲੇ ਦਾ ਰੋਡ ਉੱਥੇ ਤੇ, ਤਾਂ ਇੱਧਰ ਕਾਲਜ ਜਾਂਦਾ ਉੱਥੇ ਰਸਤੇ 'ਚ, ਤੇ ਉੱਧਰ ਸਾਧੀ ਘਾਟ ਦਾ ਡੇਰਾ, ਤੇ ਇੱਥੇ ਤੱਕਣ ਆਉਂਦੇ ਹੁੰਦੇ ਸੀ। ਤੇ ਉਹੀ ਯਾਦ ਆ ਗਿਆ ਪੁਰਾਣਾ ਸਮਾਂ, ਤੇ ਘੁੰਮਣ ਆਉਂਦੇ ਹੁੰਦੇ ਸੀ ਸਵੇਰ ਨੂੰ। ਤੇ ਅੱਜ ਕੋਈ ਰੀਲ ਸ਼ੂਟ ਕਰਨ ਨੂੰ ਵੀ ਨਹੀਂ ਮਿਲਿਆ, ਤਾਂ ਫਿਰ ਇੱਦਾਂ ਹੀ ਚੱਲਿਆ ਏ ਘੁੰਮਣ, ਕਿਉਂਕਿ ਇੱਧਰ ਵਧੀਆ ਮੌਸਮ ਰਹਿੰਦਾ, ਘਰੇ ਵੀ ਕੀ ਕਰਨਾ ਹੁੰਦਾ। 6 ਵੱਜ ਗਏ ਸੀ, ਸਵੇਰ ਦਾ ਕੁਛ ਨਹੀਂ ਸੀ ਕੀਤਾ। ਤੇ
ਇਹ ਜਿਹੜਾ ਇੱਧਰ ਰੋਡ ਚੱਲ ਜਾਂਦਾ, ਇਹ ਬੱਲੋਵਾਲ ਪਿੰਡ ਨੂੰ ਚੱਲ ਜਾਂਦਾ ਹੈ। ਫਿਰ ਉੱਥੇ ਅੱਗੇ ਅਗਲੇ ਪਿੰਡਾਂ ਦੇ ਟਕਾਰਲਾ ਤੇ ਹੋਰ ਇੱਕ ਰੋਡ ਉੱਧਰ ਜਾਂਦਾ, ਇੱਕ ਦੂਸਰਾ ਜਾਂਦਾ, ਜਿਹੜਾ ਤੁਹਾਨੂੰ ਪਿੱਛੇ ਜੇ ਦਿਖਾ ਲਿਆ ਸੀ ਗਊਸ਼ਾਲਾ ਕੋਲ ਤੇ।
ਹੁਣ ਗਾਇਸ ਚੱਲਦੇ ਹਾਂ ਉੱਧਰ ਨੂੰ ਮਾਨਸੇ ਦੇ ਮੋੜ ਤੱਕਣ। ਤੇ ਇੱਥੇ ਵੀ ਹੈ ਤਾਂ ਇੱਥੇ ਹੀ ਪੂਰੀ ਸ਼ਾਂਤੀ ਹੈ, ਪਰ ਉੱਧਰ ਨੂੰ ਚੱਲਦੇ ਹਾਂ ਹੁਣ। ਹਾਂਜੀ ਗਾਇਸ, ਇੱਥੇ ਰੁਕਿਆ ਤੇ ਸ਼ਾਂਤੀ ਦੇਖੋ ਕਿੰਨੀ ਹੈ। ਤੇ ਅਮਰੂਦਾਂ ਦਾ ਬਾਗ ਹੈ ਇੱਧਰ ਵੀ ਤੇ ਇੱਧਰ ਵੀ, ਤੇ ਸ਼ਾਂਤੀ ਪੂਰੀ ਹੈ। ਅੱਜ ਆਉਣਾ ਵੈਸੇ ਰੀਲਾਂ ਸ਼ੂਟ ਕਰਨ ਸੀ, ਪਰ ਮਿਲਿਆ ਨਹੀਂ ਕੋਈ, ਤੇ ਕਿਉਂਕਿ ਰੀਲਾਂ ਬਹੁਤ ਪਾਉਂਦਾ ਸੀ ਪਹਿਲਾਂ ਮੈਂ, ਤੇ ਹੁਣ ਕਿੰਨਾ ਟਾਈਮ ਹੋ ਗਿਆ Instagram ਪਰ ਵੀ ਨਹੀਂ ਰੀਲ ਪਾਈ, ਤਾਂ ਇਸ ਕਰਕੇ ਮੈਂ ਕਿਹਾ ਰੀਲ ਸ਼ੂਟ ਕਰ ਲਈਏ, ਪਰ ਮਿਲਿਆ ਨਹੀਂ ਕੋਈ, ਫਿਰ ਇਕੱਲੇ ਨੂੰ ਆਉਣਾ ਪਿਆ। ਤੇ ਇੱਦਾਂ ਟਾਈਮ ਪਾਸ ਕਰਨਾ, ਘਰੇ ਵੀ ਕਿਆ ਬੰਦਾ ਕਰੇ, ਚਿੱਤ ਹੀ ਨਹੀਂ ਲੱਗਦਾ। ਤੇ ਚੱਲਦੇ ਹਾਂ ਹੁਣ ਘਰਾਂ ਨੂੰ।
ਹੁੰਦਾ ਨਹੀਂ ਯਾਰ ਸਟਾਰਟ, ਰਹਿਣ ਦੇ
ਯਾਰ। ਹਾਂਜੀ ਗਾਇਸ, ਪਹੁੰਚ ਗਏ ਹਾਂ ਘਰੇ ਤੇ ਟਾਈਮ ਹੋ ਗਿਆ, 7 ਵੱਜ ਗਏ ਨੇ। ਤੇ ਮੈਂ ਉੱਥੇ ਗਿਆ ਸੀ, ਉੱਥੇ ਮੈਨੂੰ ਦੋਸਤ ਮਿਲੇ, ਉਹਨਾਂ ਦਾ ਬੁਲਟ ਨਹੀਂ ਸਟਾਰਟ ਹੋ ਰਿਹਾ, ਤੇ ਉਹਨਾਂ ਕੋਲ ਰੁਕਿਆ 10 ਮਿੰਟ ਤੇ ਆ ਗਿਆ ਘਰੇ ਹੁਣ। ਤੇ ਗਾਇਸ, ਤੁਸੀਂ ਦੱਸਿਓ ਕਿ ਮੈਂ ਚੈਲੰਜ ਕਰਾਂ ਕੋਈ, ਤਾਂ ਕਮੈਂਟ ਕਰ ਦਿਓ ਇਸ ਵਲੌਗ ਥੱਲੇ, ਤਾਂ ਮੈਂ ਉਹ ਚੈਲੰਜ ਕਰੂੰਗਾ। ਤੁਸੀਂ ਕਮੈਂਟ ਨਹੀਂ ਕਰਦੇ, ਤਾਂ ਤੁਸੀਂ ਕਮੈਂਟ ਕਰੋਗੇ ਫਿਰ ਮੈਂ ਪੱਕਾ ਉਹ ਚੈਲੰਜ ਕਰੂੰਗਾ। ਕਮੈਂਟ ਕਰ ਦਿਓ। ਤੇ ਹੁਣ ਕਰਦਾ ਇਸ ਵਲੌਗ ਨੂੰ ਐਂਡ। ਅੱਜ ਵੀ ਵਲੌਗ ਕੁਛ ਖਾਸ ਨਹੀਂ ਬਣਿਆ, ਤੇ ਹੁਣ ਮਿਲਦੇ ਹਾਂ ਕਿਸੇ ਹੋਰ ਵਲੌਗ 'ਚ, ਐਂਡ ਬਾਏ ਬਾਏ ਗਾਇਸ।